ਜਾਗੋਵਾਲ ਪਿੰਡ ਦੇ ਵਿੱਚ ਜਿਹੜੇ ਕਨੈਕਸ਼ਨ ਕੱਟ ਕੇ ਗਏ ਸੀਗੇ, ਉਹਨਾਂ ਕਨੈਕਸ਼ਨਾਂ ਨੂੰ ਅਸੀਂ ਜੋੜ ਕੇ ਉਹਨਾਂ ਪਰਿਵਾਰਾਂ ਨੂੰ ਅਸੀਂ ਇਹ ਭਰੋਸਾ ਦਿੱਤਾ ਕਿ ਅਸੀਂ ਤੁਹਾਡੇ ਨਾਲ ਖੜਾਂਗੇ। ਦੋਨੇ ਪਾਸੇ
ਇਹਨੂੰ ਬਾਹਰ ਕੱਢ ਕੇ ਚੱਲੇ ਜੀ, ਇਹਦਾ ਕਨੈਕਸ਼ਨ ਹੈ।
ਇੱਕ ਮਿੰਟ, ਇੱਕ ਮਿੰਟ।
ਇਹ ਕਰੰਟ ਉਧਰੋਂ ਕੱਟਿਆ ਹੋਇਆ।
ਲਾਓ ਨਾ ਜੀ, ਲਾਓ। ਨਹੀਂ ਨਹੀਂ,
ਇਹ ਕਰੰਟ ਆਉਣਾ ਇਹ ਚ।
ਤਾਰ ਕੱਟ ਦੋ, ਸੁੱਚ ਕੱਟ ਸੁੱਚ
ਉਧਰੋਂ ਆਉਣਾ। ਕਿੱਥੇ ਨੇੜੇ ਆ? ਇਹੀ ਹੈ।
ਨਾਲ ਪਹਿਲਾਂ ਟਾਈਟ
ਨਾਲ ਟਾਈਟ ਕਰ ਤੇ ਸੱਟ ਆ ਗਏ ਜੀ।
ਆ ਗਏ ਜੀ। ਲਓ ਜੀ, ਜਾਗੋਵਾਲ ਪਿੰਡ ਦੇ ਵਿੱਚ ਜਿਹੜੇ ਕਨੈਕਸ਼ਨ ਕੱਟ ਕੇ ਗਏ ਸੀਗੇ, ਉਹਨਾਂ ਕਨੈਕਸ਼ਨਾਂ ਨੂੰ ਅਸੀਂ ਜੋੜ ਕੇ ਉਹਨਾਂ ਪਰਿਵਾਰਾਂ ਨੂੰ ਅਸੀਂ ਇਹ ਭਰੋਸਾ ਦਿੱਤਾ ਕਿ ਅਸੀਂ ਤੁਹਾਡੇ ਨਾਲ ਖੜਾਂਗੇ। ਇਸ ਤਰ੍ਹਾਂ ਬਿਨਾਂ ਅਗਾਊਂ ਨੋਟਿਸ ਤੋਂ ਉਹ ਨਹੀਂ ਕੱਟ ਸਕਦੇ। ਰਾਤੋਂ ਰਾਤ ਪਤਾ ਨਹੀਂ ਕਿਹੜੇ ਵੇਲੇ ਉਹ ਬਿਜਲੀ ਦੇ ਕਨੈਕਸ਼ਨ ਕੱਟ ਗਏ। ਤੇ ਜਾਂ ਤਾਂ ਬਿੱਲ ਸਾਡੇ ਮਾਫ ਕਰੋ ਜਾਂ ਸਾਡੇ ਨਾਲ ਬਹਿ ਕੇ ਗੱਲ ਕਰੋ, ਉਸ ਤੋਂ ਬਾਅਦ ਅਸੀਂ ਗੱਲ ਕਰਾਂਗੇ। 15 ਦਿਨ ਜਿਹੜੇ ਨੇ ਅਸੀਂ ਉਹਨਾਂ ਨੂੰ ਦਿੱਤੇ ਹੋਏ ਨੇ ਸਰਕਾਰ ਨੂੰ। ਸੋ 25 ਤਰੀਕ ਤੋਂ ਬਾਅਦ ਜੋ ਵੀ ਪ੍ਰੋਗਰਾਮ ਹੋਊਗਾ, ਅਸੀਂ ਆਮ ਲੋਕਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਇਹ ਸੰਘਰਸ਼ ਜਿਹੜਾ ਇਹ ਵੱਡਾ ਹੋਊਗਾ। ਮੈਂ